ਫਿਲੋਰ ਵਿਖੇ ਅੱਜ ਦੂਸਰੀ ਵਾਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦਾ ਕੀਤਾ ਗਿਆ ਅਪਮਾਨ। ਇਲਾਕਾ ਵਾਸੀਆਂ ਨੇ ਕੀਤੀ ਇੱਕ ਅਹਿੰਮ ਮੀਟਿੰਗ। ਫਿਲੋਰ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਂਚੂ ਦੇ ਅਪਮਾਨ ਦੇ ਮਸਲੇ ਨੂੰ ਲੈ ਕੇ ਅੱਜ ਇੱਕ ਮੀਟਿੰਗ ਸ੍ਰੀ ਗੁਰੂ ਰਵਿਦਾਸ ਭਵਨ ਫਿਲੋਰ ਵਿਖੇ ਹੋਈ, ਜਿਸ ਵਿੱਚ ਸਮੂਹਿਕ ਤੌਰ ਤੇ ਫੈਸਲਾ ਲਿਆ ਗਿਆ ਕਿ ਜੇਕਰ 48 ਘੰਟੇ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦਾ ਤਾਂ ਮਿਤੀ 4 ਜੂਨ 2025 ਨੂੰ ਠੀਕ ਸ਼ਾਮ 5 ਵਜੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਉਧਰ ਪੁਲਿਸ ਪ੍ਰਸ਼ਾਸਨ ਇਸ ਆਰੋਪੀ ਨੂੰ ਕਾਬੂ ਕਰਨ ਲਈ ਜਗ੍ਹਾ ਜਗ੍ਹਾ ਦੁਕਾਨਾਂ ਤੇ ਲੱਗੇ ਕੈਮਰੇ ਖੰਗਾਲਣ ਵਿੱਚ ਲੱਗਾ ਹੋਇਆ ਹੈ, ਤਾਂ ਜੋ ਇਸ ਆਰੋਪੀ ਨੂੰ ਜਲਦੀ ਕਾਬੂ ਕਰਕੇ ਇਲਾਕੇ ਦਾ ਮਾਹੌਲ ਸ਼ਾਂਤ ਰੱਖਿਆ ਜਾਵੇ। ਸ੍ਰੀ ਭੌਂਸਲੇ ਅਤੇ ਤਾਰਾ ਚੰਦ ਜੱਖੂ ਨੇ ਸਮੁੱਚੇ ਫਿਲੌਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਮਸਲੇ ਵਿੱਚ ਪੂਰਨ ਤੌਰ ਤੇ ਸਾਰੇ ਸਹਿਯੋਗ ਕਰਨ ਅਤੇ ਸਾਥੀਆਂ ਸਮੇਤ ਪੁੱਜਣ। ਅੱਜ ਦੀ ਇਸ ਮੀਟਿੰਗ ਵਿੱਚ ਇਲਾਕੇ ਭਰ ਦੇ ਬਾਬਾ ਸਾਹਿਬ ਦੇ ਪੈਰੋਕਾਰ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਭੋਸਲੇ ਸਾਹਿਬ, ਜਿਹੜਾ ਅੱਜ ਫਿਲੌਰ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਹੈਗੀ ਆ, ਬਾਬਾ ਸਾਹਿਬ ਦੇ ਸਟੈਚੂ ਦਾ ਫੇਰ ਦੁਬਾਰਾ ਦੂਜੀ ਵਾਰ, ਤੇ ਅੱਜ ਜਿਹੜੀਆਂ ਸ਼੍ਰੀ ਰਵਿਦਾਸ ਨਾਮ ਲੇਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨਾਮ ਲੇਵਾ ਸੰਗਤਾਂ ਹੈਗੀਆਂ, ਅੱਜ ਸ਼੍ਰੀ ਰਵਿਦਾਸ ਭਵਨ ਫਿਲੌਰ ਵਿਖੇ ਇਕੱਠੀਆਂ ਹੋਈਆਂ ਹੈਗੀਆਂ ਤੇ ਐਜੀਟੇਸ਼ਨ ਕਰਨ ਦੀ ਗੱਲ ਚਾਲੂ ਹੋਈ ਆ ਵੀ ਫਿਲੌਰ ਵਿੱਚ ਰੋਸ ਮਾਰਚ ਕਰਨਾ ਹੈਗਾ। ਕੀ ਸਾਰਾ ਮਾਮਲਾ ਹੈਗਾ, ਕਦੋਂ ਤੋਂ ਤੁਸੀਂ ਰੋਸ ਮਾਰਚ ਕਰ ਰਹੇ ਹੋ?
ਦੇਖੋ, ਪਿੱਛੇ 31 ਮਾਰਚ ਨੂੰ ਗੁਰਪਤਵੰਤ ਸਿੰਘ ਪੰਨੂ ਸਿੱਖ ਫਾਰ ਜਸਟਿਸ ਨੇ ਜਿਹੜਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦਾ ਨੰਗਲ ਵਿਖੇ ਅਪਮਾਨ ਕਰਵਾਇਆ ਸੀਗਾ ਔਰ ਉਸ ਗੱਲ ਹਲੇ ਠੰਡੀ ਵੀ ਨਹੀਂ ਪਈ ਸੀ, 2 ਮਹੀਨੇ ਬਾਅਦ ਹੀ ਉਹਨੇ ਦੁਬਾਰਾ ਫਿਰ ਜਿਹੜਾ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਸਟੈਚੂ ਦਾ ਉਹਦੇ ਤੇ ਜਿਹੜਾ ਉਹ ਕਾਲਖ ਪੋਥਣ ਦਾ ਕੰਮ ਕੀਤਾ ਔਰ ਸਿੱਖ ਔਰ ਦਲਿਤ ਜਥੇਬੰਦੀਆਂ ਦਾ ਆਪਸ ਵਿੱਚ ਹੀ ਜਿਹੜਾ ਉਹ ਟਕਰਾਅ ਕਰਾਉਣ ਦੇ ਲਈ, ਦੇਸ਼ ਅੰਦਰ ਦੰਗੇ ਕਰਾਉਣ ਦੇ ਲਈ, ਮਾਹੌਲ ਖਰਾਬ ਕਰਨ ਦੇ ਲਈ ਜਿਹੜਾ ਇਹ ਦੁਬਾਰਾ ਬੇਅਦਬੀ ਕਰਵਾਈ ਆ। ਔਰ ਉਹਦੇ ਰੋਸ ਵਜੋਂ ਅੱਜ ਜਿਹੜਾ ਆ ਹਜ਼ਾਰਾਂ ਲੋਕ ਜਿਹੜੇ ਆ ਉਹ ਨਮੋਸ਼ੀ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪਿਆ ਕਿ ਇਹ ਦੁਬਾਰਾ ਇੱਥੇ ਘਟਨਾ ਵਾਪਰੀ ਆ। ਤਾਂ ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਨੇ ਅੱਜ ਸ੍ਰੀ ਗੁਰੂ ਰਵਿਦਾਸ ਭਵਨ ਵਿਖੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਪੁਲਿਸ ਨੂੰ ਜਿਹੜਾ 48 ਘੰਟੇ ਦਾ ਸਮਾਂ ਦਿੱਤਾ ਜਾਂਦਾ ਆ ਔਰ 4 ਤਰੀਕ ਨੂੰ 5 ਵਜੇ ਉਸੇ ਸਥਾਨ ਤੋਂ, ਨੰਗਲ ਪਿੰਡ ਤੋਂ ਜਿਹੜਾ ਸੰਗਤਾਂ ਚੱਲਣਗੀਆਂ ਔਰ ਸ਼ਹਿਰ 'ਚ ਰੋਸ ਮਾਰਚ ਹੋਵੇਗਾ, ਉਸ ਸਮੇਂ ਬੰਦ ਹੋਵੇਗਾ ਔਰ ਜੇਕਰ ਉਸ ਦਰਮਿਆਨ ਤੱਕ ਵੀ ਜਿਹੜਾ ਉਹ ਦੋਸ਼ੀ ਨਹੀਂ ਫੜੇ ਜਾਂਦੇ ਔਰ ਸਰਕਾਰ ਚੁਕੰਨੀ ਨਹੀਂ ਹੁੰਦੀ ਔਰ ਸਰਕਾਰ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦਾ ਕੰਮ ਨਹੀਂ ਕਰਦੀ, ਤਾਂ ਫਿਰ ਉੱਥੇ ਅਣਮਿੱਥੇ ਸਮੇਂ ਤੇ ਥਾਣਾ ਫਿਲੌਰ ਜਾਂ ਡੀਐਸਪੀ ਫਿਲੌਰ ਦੇ ਸਾਹਮਣੇ ਜਿਹੜਾ ਉਹ ਧਰਨਾ ਵੀ ਲਾਇਆ ਜਾਊਗਾ। ਅਸੀਂ ਇੱਥੇ ਨਹੀਂ ਰੁਕਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਹਾਂ ਕਿ ਤੁਸੀਂ ਗ੍ਰਹਿ ਮੰਤਰੀ ਹੋ, ਜੇ ਤੁਹਾਡੇ ਕੋਲ ਲਾਅ ਐਂਡ ਆਰਡਰ ਦਾ ਮਸਲਾ ਕੰਟਰੋਲ ਨਹੀਂ ਹੁੰਦਾ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ। ਔਰ ਅਸੀਂ ਪੰਜਾਬ ਦੇ ਰਾਜਪਾਲ ਨੂੰ ਵੀ ਮਿਲਾਂਗੇ, ਡੀਜੀਪੀ ਨੂੰ ਵੀ ਮਿਲਾਂਗੇ ਔਰ ਮੁੱਖ ਮੰਤਰੀ ਨੂੰ ਵੀ ਮਿਲਾਂਗੇ ਕਿ ਤੁਸੀਂ ਯੋਗ ਉਪਰਾਲਾ ਕਰੋ ਪੰਜਾਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਦੀ ਰੱਖਿਆ ਕਰਨ ਦਾ।
ਤੇ ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਦਾ ਸਮੁੱਚੀਆਂ ਸ਼੍ਰੀ ਗੁਰਦਾਸ ਸਭਾਵਾਂ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਔਰ ਸਮੁੱਚੇ ਫਿਲੌਰ ਇਲਾਕੇ ਦੇ ਨਿਵਾਸੀਆਂ ਨੂੰ, ਤਹਿਸੀਲ ਫਿਲੌਰ ਦਿਆਂ ਨੂੰ ਕਿ ਤੁਸੀਂ ਜਿਹੜਾ ਆ ਉਹ 4 ਤਰੀਕ ਨੂੰ 5 ਵਜੇ ਨੰਗਲ ਗੇਟ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਆਓ ਔਰ ਆਪਾਂ ਉੱਥੋਂ ਰੋਸ ਮਾਰਚ ਕਰਕੇ ਜਿਹੜਾ ਆਪਣਾ ਵਿਰੋਧ ਦਰਜ ਕਰਾਈਏ।
ਜਿਹੜੀ ਘਟਨਾ ਹੋਈ ਆ, ਇਹ ਬਹੁਤ ਮੰਦਭਾਗੀ ਆ ਤੇ ਅਸੀਂ ਸਾਰੇ ਹੀ ਸ਼੍ਰੀ ਗੁਰਦਾਸ ਸਭਾਵਾਂ, ਡਾਕਟਰ ਅੰਬੇਡਕਰ ਸਭਾਵਾਂ ਇਹਦੀ ਘੋਰ ਨਿੰਦਿਆ ਕਰਦੇ ਆ। ਇਹਦੇ ਸੰਬੰਧ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਨੇ FIR ਕਰ ਦਿੱਤੀ ਆ, ਪਰ ਅਜੇ ਤੱਕ ਜਿਹੜੀ ਆ ਕੋਈ ਗ੍ਰਿਫਤਾਰੀ ਨਹੀਂ ਹੋਈ। ਤੇ ਉਹਦੇ ਸੰਬੰਧ ਵਿੱਚ ਆ ਸਾਰੀਆਂ ਸਭਾਵਾਂ ਤੇ ਬਾਹਰੋਂ ਵੀ ਸੱਜਣ ਆਏ ਆ, ਇਹੀ ਪਾਸ ਕੀਤਾ ਗਿਆ ਵੀ 48 ਘੰਟੇ, ਯਾਨੀ ਬੁੱਧਵਾਰ ਨੂੰ 4 ਵਜੇ ਤੱਕ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ। ਅਗਰ ਗ੍ਰਿਫਤਾਰੀ ਹੋ ਜਾਂਦੀ ਹੈ ਠੀਕ ਆ, ਨਹੀਂ ਤਾਂ ਫਿਰ ਆਪਣੇ ਜਿਹੜਾ ਸਾਰਾ ਸਮਾਜ ਆ ਉਹ ਬੰਦ ਵੀ ਕਰਾਊਗਾ ਸ਼ਹਿਰ ਨੂੰ ਔਰ ਰੋਸ ਮਾਰਚ ਵੀ ਕਰੂਗਾ। ਉਹਦਾ ਬੰਦੀ ਹੋਈ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਕਹਿੰਦੇ ਆ, ਸਾਰਿਆਂ ਨੂੰ ਕਹਿੰਦੇ ਆ ਵੀ ਇਸ ਕੰਮ ਵਿੱਚ ਸਾਡਾ ਸਾਥ ਦਿਓ, ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਜਿਹੜੇ ਉਹ ਸਾਰਿਆਂ ਦੇ ਆ ਤੇ ਅਸੀਂ ਸਾਰੇ ਜਿੰਨੇ ਵੀ ਭਾਈਚਾਰਾ ਫਿਲੌਰ ਜਗ੍ਹਾ ਉਹਦਾ ਸਾਨੂੰ ਸਾਥ ਚਾਹੀਦਾ ਸਾਰਿਆਂ ਦਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।